ਇਦੇ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਤੇ ਸੀਨੀਅਰ ਅਫਸਰਾਂ ਨਾਲ ਮਿਲੀਆਂ ਹਦਾ ਤਾ ਮੁਤਾਬਕ ਇੱਕ ਤਾਂ ਜਿਹੜੇ ਹੀਨ ਕ੍ਰਾਈਮ ਚ ਭਗੋੜੇ ਦੋਸ਼ੀ ਆ ਉਹ ਮੇਮ ਚੱਲ ਰਹੀ ਸੀ ਉਹ ਫੜੇ ਨੇ ਜਿਨ੍ਹਾਂ ਦੇ ਵਿੱਚ ਹਾਲ ਹੀ ਵਿੱਚ ਥੋੜਾ ਸਮਾਂ ਪਹਿਲਾਂ ਇੱਕ ਆਦਮੀ ਕੁਲਦੀਪ ਮਸੀਹ ਆ ਉਹਨੇ ਆਪਣੀ ਘਰ ਵਾਲੀ ਨੂੰ ਆਪਣੇ ਨਾਲ ਮਾਰ ਕੇ ਸੁੱਟ ਗਏ ਅੰਦਰ ਪਰ ਉਹਦੀ ਜਾਨ ਬਚ ਗਈ ਉਹ 307 ਦੇ ਪਰਚੇ ਚ ਫੜਿਆ ਜੀ ਡੇਰਾਪਾ ਬਨਾਨਕ ਸਾਈਡ ਤੋਂ ਦੂਸਰਾ ਦੋ ਚੋਰਾਂ ਦੇ ਗੈਂਗ ਫੜੇ ਆ ਜੀ ਇੱਕ ਮੱਝਾਂ ਚੋਰੀ ਕਰਨ ਵਾਲਾ ਗੈਂਗ ਸਾਡੇ ਨਵਾਂਪਿੰਡ ਚੌਕੀ ਇੰਚਾਰਜ ਰਿਸ਼ਪਾਲ ਜੀ ਨੇ ਫੜਿਆ ਉਹ ਮੱਝਾਂ ਬਰਾਮਦ ਕਰਕੇ ਤੇ ਉਹਨਾਂ ਦੇ ਵਾਰਸਾਂ ਦੇ ਮਾਲਕਾਂ ਦੇ ਸਪੁਰਦਨ ਕਰ ਦਿੱਤੀਆਂ ਗਈਆਂ ਉਹ ਦੋਸ਼ੀ ਅਰੈਸਟ ਨੇ ਇਸ ਤੋਂ ਇਲਾਵਾ ਇਧਰ ਧਾਰੜ ਸਾਈਡ ਆ ਪਿੰਡਾਂ ਦੇ ਵਿੱਚ ਤਾਰਾਂ ਤੇ ਟਰਾਂਸਫਾਰਮਰ ਮੋਟਰਾਂ ਦੀ ਚੋਰੀ ਵਾਲੇ ਹੀ ਉਹ ਦੋ ਦੋ ਮਲਜ਼ਮ ਫੜੇ ਆ ਉਹ ਅੱਗੇ ਜਿਹੜੇ ਕੁਆੜੀਆਂ ਨੂੰ ਸਮਾਨ ਵੇਚਦੇ ਸੀ ਉਹ ਕੁਆੜੀਆਂ ਵੀ ਅਰੈਸਟ ਕੀਤਾ ਤੇ ਸਮਾਨ ਦੀ ਬਰਾਮਦਗੀ ਹੋਈ ਆ ਜੀ ਇਸ ਤੋਂ ਅੱਗੇ ਆਪਾਂ ਚੱਲਦੇ ਹਾਂ ਜੀ ਜਿਹੜਾ ਡਰਗ ਨਾਲ ਰਿਲੇਟਡ ਪੰਜਾਬ ਸਰਕਾਰ ਵੱਲੋਂ ਮਹਿਮ ਚਲਦੀ ਆ ਉਹਦੇ ਵਿੱਚ ਵੀ ਸਾਡੀ ਟੀਮ ਨੇ ਸਫਲਤਾ ਹਾਸਲ ਕੀਤੀ ਆ ਇੱਥੇ ਇੱਕ ਗਗਨਦੀਪ ਗੰਗੀ ਕਾਫੀ ਉਹ ਬਰਾਮਦ ਸੀਗਾ ਉਹਦੇ ਕੋਲ ਹੈਰੋਇਨ ਬਰਾਮਦ ਕੀਤੀ ਆ ਉਹਦੀ ਵੀ ਅਰੈਸਟ ਪਾਈ ਆ ਜੀ ਤੇ ਥੋੜੇ ਦਿਨ ਪਹਿਲਾਂ ਤਿੰਨ ਦਿਨ ਪਹਿਲਾਂ ਹੀ ਨੰਗਲ ਗੁਰੂ ਵੀ ਇੱਕ ਘਰੇਲੂ ਝਗੜੇ ਨੂੰ ਲੈ ਕੇ ਉਹਦੇ ਦੂਸਰੀ ਧਿਰ ਦੇ ਸਾਥੀ ਆਏ ਉਹ ਗੋਲੀਆਂ ਚਲਾ ਕੇ ਭੱਜ ਗਏ ਸੀ ਉਹਦੇ ਚ ਜ਼ਖਮੀ ਹੋਏ ਤਿੰਨ ਬੰਦੇ 8 ਬੰਦਿਆਂ ਦੇ ਅਫੇਅਰ ਦਰਜ ਕੀਤੀ ਜਿਨ੍ਹਾਂ ਚੋਂ 4 ਬੰਦੇ ਉਹਨਾਂ ਚ ਅਰੈਸਟ ਹੋ ਚੁੱਕੇ ਨੇ ਸਰ ਇਹਨਾਂ ਸਾਰੇ ਦੇ ਵਿੱਚ ਮੁਲੀ ਤਪਦੀ ਜਿਹੜੇ ਡਰੱਗ ਵਿਕਰੇਤਾ ਜੀ ਉਹ ਡਰੱਗ ਤੇ ਬਿਲਕੁਲ ਸਖਤੀ ਨਾਲ ਹਰ ਕ੍ਰਾਈਮ ਨੂੰ ਬੜੀ ਸਖਤੀ ਨਾਲ ਇਹ ਖਤਮ ਕਰਾਂਗੇ ਕਿਹੇ ਤਰ੍ਹਾਂ ਦੇ ਵੀ ਆ ਜਿਹੜੇ ਆ ਗੁੰਡਾਗਰਦੀ ਜਾਂ ਗੋਲੀਆਂ ਚਲਾਉਂਦੇ ਜੀ ਉਹ ਬਿਲਕੁਲ ਬਖਸ਼ੇ ਨਹੀਂ ਜਾਣਗੇ ਇਥੇ ਬਿਲਕੁਲ ਕਿਸੇ ਤਰ੍ਹਾਂ ਦਾ ਲਾਉਂਡ ਆਰਡਰ ਖਰਾਬ ਨਹੀਂ ਹੋਣ ਦਿੱਤਾ ਜਾਏਗਾ ਜਿਹੜੇ ਕੱਲ 17 ਤਾਰਾ ਫੜਲੇ ਪਿੰਡਾਂ ਵਾਲਿਆਂ ਨੂੰ ਭੜਾਈ ਹੁੰਦਾ ਉਸ ਦਾ ਮਾਮਲਾ ਦਰਜ ਕਰਕੇ ਜਿੱਥੇ ਤਾਰਾ ਇਹਨਾਂ ਵੇਚੀਆਂ ਉਹ ਤਾਰਾ ਵੀ ਬਰਾਮਦ ਕੀਤੀਆਂ ਉਸ ਕੁਆਡਿਓ ਨੂੰ ਵਿੱਚ ਐਡ ਕੀਤਾ ਸ਼ਾਮਿਲ ਕੀਤਾ ਜੀ ਇਹੋ ਜੀਆਂ ਚੋਰੀਆਂ ਤੇ ਬੁਰਾਈਆਂ ਤੇ ਕੁਰੀਤੀਆਂ ਨੂੰ ਸ਼ਕਤੀ ਨਾਲ ਜੰਡੇ ਵਾਲਾ ਪੁਲਿਸ ਨਰਜੀਠੇਗੀ ਜੀ ਤੁਹਾਡੇ ਪਬਲਿਕ ਦੇ ਸਹਿਯੋਗ ਨਾਲ ਪਹਿਲਾਂ ਵੀ ਦਰਜ ਹੈਗੇ ਨੇ ਸਾਰੇ આરોપીਾਂ ਦੇ ਨਹੀਂ ਕੁਝ ਵਿੱਚੋਂ ਜਿਹੜੇ ਹੈਗੇ ਨੇ ਉਹਨਾਂ ਦੇ ਪਰਚੇ ਦਰਜ ਨੇ ਇਹਨਾਂ ਦੇ ਮਾਰ ਲਵਾਂਗੇ ਮਾਰ ਲੈ ਕੇ ਹੋਰ ਪੁਸ਼ਕਿਸ਼ ਕਰਾਂਗੇ ਤੇ ਵੱਧ ਤੋਂ ਵੱਧ ਹੋਰ ਰਿਕਵਰੀਆਂ ਕੀਤੀਆਂ ਜਾਣਗੀਆਂ। ਤੇ ਕੰਨੀ ਵਿਆਹ ਦਾ ਜਿਹੜਾ ਕੁੱਟਮਾਰ ਕੀਤੀ ਸੀ ਉਹ ਤੋਂ ਪਰੇ ਕੀਤਾ। ਉਹਦੇ ਬਾਰੇ ਮੀਆਂ ਬੀਬੀ ਸੀ ਦੋਨੋਂ ਉਹ ਆ ਉਸ ਮੇ ਝਗੜ ਪੈ ਉਹ ਆਦਮੀ ਉਹਦਾ ਕੁਲਦੀਪ ਮਸੀਹ ਦਾ ਨਾਮ ਦਾ ਬੰਦਾ ਜੀ ਮੇਰੇ ਬਾਬੇ ਨਾਨਕ ਚੰਨੇਵਾਲ ਪਿੰਡ ਦਾ ਰਹਿਣ ਵਾਲਾ ਇੱਥੇ ਲੜਕੀ ਬੁਟੀਕ ਦਾ ਕੰਮ ਕਰਦੀ ਸੀ ਆਪਣਾ ਉਹਦੇ ਦੁਕਾਨ ਤੇ ਆ ਕੇ ਰਾਤ ਨੂੰ ਕੁੱਟਮਾਰ ਕੀਤੀ ਉਹਨੇ ਕੈਂਚੀਆਂ ਨਾਲ ਕੁੱਟਿਆ ਜਿੰਦਾਂ ਵੀ ਕਰੰਟ ਤੱਕ ਵੀ ਉਹਨੂੰ ਲਾਇਆ ਕਾਫੀ ਮਧੋਹਸ਼ ਹਾਲਤ ਵਿੱਚ ਛੱਡ ਗਿਆ। ਉਹ ਜਦੋਂ ਪਤਾ ਲੱਗਾ ਉਹ ਦੇ ਪਰਿਵਾਰਕ ਮੈਂਬਰਾਂ ਪਬਲਿਕ ਦੇ ਸਹਿਯੋਗ ਨਾਲ ਪੁਲਿਸ ਨੇ ਉਹਨੂੰ ਐਡਮਿਟ ਕਰਾਇਆ ਉਹਦਾ ਇਲਾਜ ਹੋਇਆ ਉਹ ਦੋਸ਼ੀ ਕਾਫੀ ਸਮੇਂ ਤੋਂ ਭਗੌੜਾ ਚੱਲਿਆ ਆ ਰਿਹਾ ਸੀਗਾ ਜੀ ਉਹ ਸਾਡੀਆਂ ਟੀਮਾਂ ਮਗਰ ਲੱਗੀਆਂ ਸੀ ਉਹਨਾਂ ਨੂੰ ਅਸੀਂ ਅਰੈਸਟ ਉਹਨੂੰ ਕਰ ਲਿਆ ਤੇ ਉਹਦਾ ਰਿਮਾਂਡ ਲੈ ਕੇ ਅੱਗੇ ਹੋਰ ਕੁਝ-ਕੁਝ ਕਰਾਂਗੇ ਵਿੱਚ ਉਹਨਾਂ ਦਾ ਘਰੇਲੂ ਮਾਮਲਾ ਸੀਗਾ ਲੜਕੀ ਵੀ ਆਈ ਸੀ ਚਾਟੀਪਿੰਡ ਤੋਂ ਕੋਈ ਮੀਆਂ ਬੀਵੀ ਦਾ ਤਕਰਾਰ ਹੋ ਗਿਆ ਉਹਦੇ ਭਰਾ ਆਏ ਤੇ ਆ ਕੇ ਉਹਨਾਂ ਨੇ ਬਹੁਤ ਜ਼ਿਆਦਾ ਗੁੰਡਾਗਰਦੀ ਕੀਤੀ ਇਹ ਫਾਇਰਿੰਗ ਵੀ ਜਦੋਂ ਪਿੰਡ ਵਾਲਿਆ ਇਕੱਠੇ ਹੋ ਗਏ ਘੇਰਾ ਲੱਗੇ ਫਾਇਰਿੰਗ ਕਰਕੇ ਭੱਜ ਗਿਆ ਗੋਲੀ ਚਲਾਈ ਆ ਉਹਦੇ ਚ ਅੱਠਾਂ 'ਚ ਚਾਰ ਬੰਦੇ ਗ੍ਰਿਫਤਾਰ ਕਰ ਲਏ ਜੀ ਸਰ ਜਿਹੜੀਆਂ ਪਿੰਡੀਆਂ ਚੋਰੀਆਂ ਆਈਆਂ ਦਾ ਵੀ ਚੁੱਕ ਕੇ ਪਰਾਉਂ ਹੋਈ ਦੇਖੋ ਇਹਨਾਂ ਦਾ ਰਿਮਾਂਡ ਲੈ ਕੇ ਪਹਿਲੀਆਂ ਚੋਰੀਆਂ ਵੀ ਟਰੇਸ ਕਰਾਂਗੇ ਰਿਮਾਂਡ ਲੈ ਕੇ ਪੁਸ਼ਕਿਸ਼ ਕਰਾਂਗੇ ਹਰ ਹਾਲਤ ਪਹਿਲੀਆਂ ਵੀ ਟਰੇਸ ਹੋਣਗੀਆਂ ਤੇ ਅਜਿਹੇ ਚੋਰਾਂ ਨਾਲ ਸਖਤੀ ਨਾਲ ਨਜਿੱਠਿਆ ਜਾਊਗਾ